ਪਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਜਿੱਥੇ ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਮਾਹੌਲ ਭਖਿਆ ਹੋਇਆ ਸੀ ਉੱਥੇ ਹੀ ਹੁਣ ਕਿਸਾਨ ਆਗੂਆਂ ਅਤੇ ਲਖੇ ਸਧਾਨਾ ਅਤੇ ਪਾਨੇ ਸਿੱਧੂ ਦੇ ਸਮਰਥਕਾਂ ਦੇ ਨਾਲ ਹੁਣ ਪ੍ਰਸ਼ਾਸਨ ਦੀ ਸਹਿਮਤੀ ਬਣਦੀ ਹੋਈ ਦਿਖਾਈ ਦਿੱਤੀ ਹੈ ਜਿੱਥੇ ਲਖੇ ਸਧਾਨੇ ਨੇ ਇਸ ਬਾਰੇ ਕੁਲ ਜਾਣਕਾਰੀ ਦਿੱਤੀ ਹੈ ਤੁਸੀਂ ਵੀ ਸੁਣੋ ਕੀ ਕਿਹਾ ਲਖੇ ਸਧਾਨੇ ਨੇ ਲਓ ਕਾ ਨਾ ਸੁਣੋ ਮੌਤੀ ਰੂਪ ਦੇ ਵੀ ਸਮਝਾਤਾ ਹੋਇਆ ਪਹਿਲਾਂ ਵੀ ਇੱਕ ਰੰਗ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਸਾਨਾਂ ਆ ਗੂ ਸੀ ਵਰਨਾਰੇ ਪਰ ਉਸ ਨੇ ਇਕ ਗੱਲ ਦੇ ਉੱਤੇ ਗੱਲ ਲੜੀ ਨਹੀਂ ਆਪਾਂ ਕਹਿੰਦੇ ਸੀਗੇ ਕਿ ਜੀਐਸ ਵੀ ਦੋਸ਼ੀ ਨਹੀਂ ਹੈਗੇ ਆਸੀਂ ਕਹਿੰਦੇ ਫਰਤੀ ਨਹੀਂ ਨਹੀਂ ਬਹਾਨੇ ਨੇ ਕਿ ਜੈਨੀ ਨਹੀਂ ਕੋਈ ਕਾਹੀ ਜਮਾਂਦ ਕਿਉ ਲਾਈਏ ਜੇ ਦਰਸ਼ੀ ਹੋਈਏ ਤਾਂ ਲਾਈਏ ਐਸੀ ਗੱਲ ਤੇ ਲੰਮੀ ਚੌੜੀ 5.5 ਘੰਟੇ ਗੱਲਬਾਤ ਬਰਨਾਲੇ ਚੱਲੀ ਉਹਦੇ ਗੱਲ ਨਹੀਂ ਨਿਪੜੀ ਗੱਲ ਟੁੱਟ ਗਈ ਆਪਾਂ ਪੰਜ ਦਾ ਪ੍ਰਸਤਾਵ ਤੈਨੂੰ ਦਾ ਕਰਤਾ ਆ ਸਾਰੇ ਤਰੀ ਇਕੱਠੇ ਹੋ ਕੇ ਆਏ ਹੋ ਬੜੀ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਰਾਤ ਹੋ ਗਈ ਠੰਡ ਵੀ ਆ ਤੁਸੀਂ ਬੈਠੇ ਹੋ ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ ਪਰ ਜੋ ਹੋ ਤਾਂ ਨਾ ਸੋਲੋ ਲਿਖਤੀ ਰੀ ਗੱਲਬਾਤ ਹੋਈ ਐ ਉਹ ਅੱਜ ਮਿਤੀ 3 2 24 ਨੂੰ ਸਰਦਾਰ ਨਰਪਾਲ ਸਿੰਘ ਵਾਸੀ ਕੋਲਦਨਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਜਿਨ੍ਹਾਂ ਨੇ ਕਿ ਦਰਖਾਸਤ ਆਪਾਂ ਉੱਧੇ ਦੇਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਐ ਇਹ ਫੈਸਲਾ ਇਹ ਹੋਇਆ ਵੀ ਭਾਈ ਸ਼ੇਦਨਾ ਦੇ ਵਿੱਚ ਵਿੱਚ ਆ ਨਾਸਿਰ ਸਿੱਧੂ ਨੂੰ ਛੱਡਿਆ ਜਾਊਗਾ ਬਹੁਤ ਆਇਆ ਲੋਜਗੋਦਾਂ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ ਤਾਉਲ ਜਵਾਬ ਦੇਣ ਲੱਗਿਆ ਉਹ ਚ ਛੋਟਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਨੇ ਪ੍ਰਾਈਵੇਟ ਬੰਦੇ ਜਿਹੜਾ ਕਰਦਾ ਉਹ ਜਿਹੜੀ ਚੈਨੀ ਖੋਲੀ ਹੈ ਬੇਜੇ ਖੜੇ ਪੁਲਸ ਨੇ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਰਦਾ 10000 ਰੁਪਿਆ ਸੋ ਫਰਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ 4 6 10 10 10 ਤਰੀਕ ਤੱਕ ਤੱਕਾ ਨੂੰ ਆ ਦਵਾਰ ਹੈ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਫੇਰੇ ਆਗੂ ਅਧਿਕਾਰੀਆਂ ਹੋਰ ਬੰਦ ਹੋਗੇ ਮੈਨੂੰ ਸਕਦਾ ਸੀਗਾ ਮੈ ਵੀ ਕਹਿੰਦਾ ਮੈਨੂੰ ਫੜ ਲਿਆ ਛੇੜੀ ਗੱਲ ਕਾਨੂੰਨੀ ਪ੍ਰਕਿਰਿਆ 'ਚ ਆ ਕੇ ਛੱਡਾ ਜਾਊਗਾ ਮੰਨ ਲਓ ਇਹ ਤਾਂ ਉਹ ਨਹੀਂ ਵੀ ਛੱੜਦੇ ਇਹ ਭਰੋਸਾ ਦੇ ਕੇ ਉਹਨੂੰ ਮੁੱਕਰ ਜਾਂਦੇ ਆ ਕਿ ਕਿਦੜ ਗਈ ਫਿਰ ਗੱਲ ਆਪਾਂ ਮਰ ਗਏ ਕਿੱਥੇ ਜਾਇਜ਼ ਭੱਜ ਗਏ ਜਾਂ ਥੀ ਭੱਜ ਗਈ ਜਾਂ ਸੜਕਾਂ ਦੇ ਉੱਤੇ ਲੀਆ ਭੱਜ ਗੀਆਂ ਜਦੋਂ ਖੌਦਰੀ ਕੋਠੀ ਭੱਜ ਗਈ ਕੇ ਪਾਸੇ ਜੋ ਬਾਈ ਮੇਰੀ ਗੱਲ ਸੁਣ ਲੋ ਆਪਾਂ ਉਹਨੂੰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਦਰ ਕਰਦਾ ਦਿਲੋਂ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਇੱਥੇ ਵਾਧੇ ਘਾਟ ਦੇ ਵਾਧ ਘਾਟ ਬੋਲਿਆ ਗਏ ਹੂੰ ਤੁਸੀਂ ਮੇਰੇ ਤੇ ਫੋਲਟਰ ਹੋਏ ਨੌਜਵਾਨ ਆਉਣੇ ਧੰਨਵਾਦ ਆ ਤੁਹਾਡਾ ਜਾਣ ਦੇਣ ਤੱਕ ਜਾਂਦੇ ਹੋ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੌਲਾ ਨਹੀਂ ਕਰੂੰਗਾ ਮੈਂ ਪ੍ਰਮਾਤਮਾ ਨੂੰ ਹਰ ਦਿਨਾਂ ਦੇ ਜਾਣ ਕੇ ਕਹਿਣਾ ਯਾਰ ਫਿਰ ਕਿਹਦੇ ਬਾਈ ਜਰਾ ਕਿਹ ਕੀ ਦੇ ਤਕੀਦੋ ਗੋਦਾਂ ਦੀ ਗੱਲ ਕਿੱਧਰ ਗਈ ਆਈ ਹੈ ਅਗਲੀ ਗੱਲ ਅਗਲੀ ਗੱਲ ਹੋਰ ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਉਹਦੀ ਮਾਲ ਦੀ ਨਾਲ ਛੱਡੇ ਜਾਣਗੇ ਥੋੜੇ ਨੁਕਸਾਨ ਦੀ ਪਰਪਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਪਾਈ ਕਰ ਲਵੇ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀ ਵਾਲੋ ਦਾ ਮੋਬਾਈਲ ਅੱਜ ਤੋੜਿਆ ਗਿਆ ਜਿੰਨਾ ਤੇ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਵਿਸ਼ਰਤੇ ਜਾਂਦੇ ਦੀ ਹੋਰ ਦਾ ਲਾ ਜੀ ਲਾ ਜੀ ਲਾ ਜੀ ਜੀ ਸਾਹਿਬ ਚਲੋ ਜੇ ਤਾਂ ਲਾ ਜੀ ਬੰਦਲਾ ਛੱਡ ਦਿਓ ਛੱਡ ਦਿਓ ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਲਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਡਿਸਚਾਰਜ ਕਰੋ ਕਸਰ ਕਰੋ ਉਹਦੀ ਆਪਣੀ ਸੈਮਤੀ ਬਣੀਆ ਬਿਨਾ ਸੱਤ ਰਿਹਾਈ ਹੋਈ ਹੈ ਹਜ਼ਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਜੀਹ ਔਰ ਸਾਰੇ ਕੱਫੇ ਹੋਏ ਨੇ ਇਸਾਰ ਯੂਨੀਅਨ ਦੇ ਪਾਸ ਜਿਹੜੀ ਗੱਲ ਹੈ ਇਹਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਹੋਇਆ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਹਾਂ 98 ਆਜੀ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਥ ਉਥੋਂ ਦਾ ਇਹ ਆਪਣੇ ਪੰਜਾਬ ਦਾ ਸੋ ਇੱਕ ਬਹੁਤ ਵੱਡਾ ਇੱਕਸਰਕ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਚਰ ਹੈ ਸੋ ਇਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਿਰਤੀ ਰੂਪਰੇ ਕੁਝ ਹੋਇਆ ਸੋ ਉਹਦੇ ਬਿਵਾਦਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਡੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹ ਤੋਂ ਲੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਮਤਾਰਾ ਆਪਾਂ ਕਰ ਦਿਆਂਗੇ ਇਹ ਗੱਲ ਨਾਲ ਦੇ ਨਾਲ ਉਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾ ਕੇ ਰਿਹਾਉ ਚੁਕੇ ਆ ਜਾਂ ਛੱਡੇ ਜਾ ਚੁਕੇ ਆ ਜਾਂ ਗੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਰਿਹਾ ਹਾਂ ਉਹ ਆਉਣਗੇ ਫਿਰ ਵੀ ਜੇ ਕਿਸੇ ਦਾ ਕੋਈ ਤੁਹ ਲੱਗਦਾ ਹੋਵੇਗਾ ਤੇ ਇਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% 200% ਇਹ ਮੈਂ ਇਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਐਸੇ ਲਾਗਾ ਕੁਛ ਇਹਨੇ ਨੇ ਦੱਸਿਆ ਸੀ ਕਿ ਕੋ ਮੋਬਾਈਲ ਜਾਂ ਕੁਝ ਵੀ ਇਹੋ ਜਿਹੀ ਹੋਈ ਹੈ ਉਹਨੂੰ ਆਕਾਊਂਟ ਪਰ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ